ਹਾਂਜੀ ਦੋਸਤੋ, ਕੀ ਹਾਲ ਚਾਲ ਆ ਵੀ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਮੈਂ ਆ ਤੁਹਾਡਾ ਹੋਸਟ Ranjit Benipal ਤੇ ਤੁਸੀਂ ਜੁੜੇ ਹੋ ਸਾਡੇ ਪੇਜ ਕੇਵਲ ਸੱਚ ਦੇ ਨਾਲ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਵੀ ਸਮਰ ਓਲੰਪਿਕਸ ਚੱਲ ਰਹੀਆਂ ਨੇ ਪੈਰਿਸ ਦੇ ਵਿੱਚ, ਤੇ ਉਸ ਦੇ ਸੰਬੰਧ ਦੇ ਵਿੱਚ ਅੱਜ ਜਿਹੜੀ ਇਹ ਵੀਡੀਓ ਬਣਾਉਣ ਲੱਗੇ ਹਾਂ। ਦੋਸਤੋ, ਕੱਲ ਇੱਕ ਬਹੁਤ ਹੀ ਦੁਖਦਾਈ ਖਬਰ ਆਈ ਪੈਰਿਸ ਓਲੰਪਿਕਸ ਦੇ ਵਿੱਚੋਂ। ਉਹ ਇਹ ਆਈ ਕਿਉਂਕਿ ਪਰਸੋਂ ਬਹੁਤ ਖੁਸ਼ੀ ਸੀਗੀ ਸਾਰੇ ਦੇਸ਼ ਨੂੰ, ਕਿਉਂਕਿ 50 ਕਿਲੋ ਵਰਗ ਦਾ ਜਿਹੜਾ ਰੈਸਲਿੰਗ ਦਾ ਵੂਮੈਨਸ ਦਾ ਮੁਕਾਬਲਾ ਸੀਗਾ, ਉਹਦੇ ਵਿੱਚ ਇੱਕ ਮੈਡਲ ਪੱਕਾ ਹੋ ਗਿਆ ਸੀ ਇੰਡੀਆ ਦਾ। ਉਹ ਇਹ ਸੀਗਾ ਕਿ ਜਿਹੜੀ ਆਪਣੀ Vinesh Phogat ਸੀਗੀ ਕੁੜੀ, ਉਹ 50 ਕਿਲੋ ਵਰਗ ਦੇ ਵਿੱਚ ਉਹ ਫਾਈਨਲ ਦੇ ਵਿੱਚ ਪਹੁੰਚ ਗਈ ਸੀ। ਕਹਿਣ ਦਾ ਮਤਲਬ ਇਹ ਸੀ ਕਿ ਮੈਡਲ ਪੱਕਾ ਸੀ, ਜਿੱਤਦੀ ਤਾਂ ਗੋਲਡ ਮੈਡਲ ਪੱਕਾ ਸੀ, ਜੇ ਹਾਰਦੀ ਤਾਂ ਸਿਲਵਰ ਮੈਡਲ ਪੱਕਾ ਸੀ। ਮੀਨਸ ਮੈਡਲ ਪੱਕਾ ਹੋ ਗਿਆ ਸੀਗਾ। ਪਰ ਉਹਦੇ ਵਿੱਚ ਇੱਕ ਦੁਖਦਾਈ ਖਬਰ ਆਈ ਕੱਲ੍ਹ, ਜਦ ਸਵੇਰੇ ਖਬਰ ਪੜ੍ਹੀ ਆ ਵੀ ਪੈਰਿਸ ਤੋਂ ਖਬਰ ਲੱਗੀ ਕੱਲ੍ਹ 12 ਕੁ ਵਜੇ ਦੇ ਕਰੀਬ ਪਤਾ ਲੱਗਿਆ ਵੀ ਇਹ Vinesh Phogat ਡਿਸਕੁਆਲੀਫਾਈ ਹੋ ਗਈ। ਡਿਸਕੁਆਲੀਫਾਈ ਕਿਉਂ ਹੋ ਗਈ? ਉਹਦਾ ਕਾਰਨ ਇਹ ਸੀਗਾ ਕਿਉਂਕਿ ਜਦੋਂ ਨਾ ਇਹਨਾਂ ਨੇ ਮੈਚ ਹੁੰਦਾ, ਉਸ ਤੋਂ ਬਾਅਦ ਮੈਚ ਤੋਂ ਪਹਿਲਾਂ ਜਦੋਂ ਸਵੇਰੇ ਇਹਨਾਂ ਨੇ ਵੇਟ ਕੀਤਾ ਜਾਂਦਾ, ਹਰ ਇੱਕ ਮੈਚ ਤੋਂ ਪਹਿਲਾਂ ਵੇਟ ਹੁੰਦਾ ਹੁੰਦਾ, ਉਹਦੇ ਵਿੱਚ ਇਹਦਾ ਜਿਹੜਾ ਵੇਟ ਸੀਗਾ Vinesh Phogat ਦਾ, ਉਹ 50 ਕਿਲੋਗ੍ਰਾਮ ਤੋਂ ਸਿਰਫ 100 ਗ੍ਰਾਮ ਵੱਧ ਸੀਗਾ। ਠੀਕ ਆ ਨਾ? ਇਹ ਜਿਹੜਾ ਹੁਣ ਤੁਹਾਨੂੰ ਮੈਂ ਦੱਸ ਦੇਵਾਂ, ਆਮ ਆਪਾਂ ਨੂੰ ਤਾਂ ਦੇਖਣ ਨੂੰ ਲੱਗਦਾ ਗਾ ਵੀ 100 ਗ੍ਰਾਮ ਕਿੰਨਾ ਕੁ ਹੁੰਦਾ, ਪਰ 100 ਗ੍ਰਾਮ ਉਹਨਾਂ ਦੇ ਹਿਸਾਬ ਨਾਲ, ਜਿਹੜੀ ਵਰਲਡ ਰੈਸਲਿੰਗ ਐਸੋਸੀਏਸ਼ਨ ਆ, ਉਹਨਾਂ ਦੇ ਹਿਸਾਬ ਨਾਲ ਤਾਂ ਬਹੁਤ ਜ਼ਿਆਦਾ ਹੁੰਦਾ। 50 ਕਿਲੋਗ੍ਰਾਮ, 50 ਗ੍ਰਾਮ ਵੀ ਵੱਧ ਹੋਵੇ ਤਾਂ ਵੀ ਡਿਸਕੁਆਲੀਫਾਈ ਕਰ ਦਿੰਦੇ ਨੇ। ਤੇ ਕੀ ਹੋਇਆ, ਇਹ ਜਿਹੜਾ ਵੇਟ ਕਰਦੇ ਨੇ ਇਨਕਲੂਡਿੰਗ ਸਿੰਗਲੈਟਸ ਕਰਦੇ ਨੇ, ਮੀਨਸ ਵੀ ਜਿਹੜੀ ਉੱਪਰਲੇ ਆਹ ਸਲੀਵਲੈਸ ਪਾਈ ਹੁੰਦੀ ਆ ਬਨੈਣ ਟਾਈਪ ਜੀ, ਟੀ-ਸ਼ਰਟ ਕਹਿ ਲਓ ਚਾਹੇ ਉਹਨੂੰ, ਵਿਦਆਊਟ ਸਲੀਵਸ, ਇਨਕਲੂਡਿੰਗ ਸਿੰਗਲੈਟਸ ਕਹਿੰਦੇ ਨੇ ਉਹਨੂੰ, ਉਹਦੇ ਸਮੇਤ ਵਜਨ ਕਰਦੇ ਨੇ ਤੇ ਉਹਦਾ 50 ਕਿਲੋਗ੍ਰਾਮ ਤੋਂ 100 ਗ੍ਰਾਮ ਵੱਧ ਗਿਆ। ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦਵਾਂ Vinesh Phogat ਨੇ ਇੱਥੇ ਤੱਕ ਪਹੁੰਚੀ ਕਿਵੇਂ ਸੀਗੀ। Vinesh Phogat ਦਾ ਜਨਮ 25 ਅਗਸਤ 1994 ਨੂੰ ਚਰਖੀ ਦਾਦਰੀ ਵਿਖੇ ਹਰਿਆਣੇ 'ਚ ਹੋਇਆ ਸੀਗਾ ਇਹਦਾ ਜਨਮ, ਇਹਦਾ ਕੁੜੀ ਦਾ। ਤੇ 50 ਕਿਲੋਗ੍ਰਾਮ ਦੇ ਵਰਗ ਦੇ ਵਿੱਚ ਇਹ ਪਾਰਟੀਸਪੇਟ ਕਰ ਰਹੀ ਸੀਗੀ ਰੈਸਲਿੰਗ ਦੇ ਵਿੱਚ। ਇੱਥੇ ਤੱਕ ਪਹੁੰਚਣ ਲਈ ਪਹਿਲਾਂ ਇਹਨੇ ਜਾਪਾਨ ਦੀ ਯੂਈ ਸਸਾਕੀ ਨੂੰ ਹਰਾਇਆ। ਯੂਈ ਸਸਾਕੀ ਜੋ ਕਿ ਵਰਲਡ ਚੈਂਪੀਅਨ ਸੀਗੀ ਤੇ ਜਿਹੜੀ ਕਦੇ ਵੀ ਨਹੀਂ ਸੀ ਹਾਰੀ। ਪਹਿਲਾਂ ਤਾਂ ਸਭ ਤੋਂ ਇਹਦੀ ਪਹਿਲੀ ਟਫ ਫਾਈਟ ਸੀਗੀ, ਇਹ ਹਰਾਈ, ਜਿਹਦੇ ਵਿੱਚ ਇਹ ਫੇਵਰਟ ਬਿਲਕੁਲ ਨਹੀਂ, ਉਹ ਫੇਵਰਟ ਸੀਗੀ, ਪਰ ਇਹਨੇ ਉੱਥੇ ਉਲਟ ਫੇਰ ਕੀਤਾ। ਫਿਰ ਇਹਨੇ ਹਰਾਇਆ ਯੂਕਰੇਨ ਦੀ ਓਕਸਾਨਾ ਲਿਵਿਚ ਨੂੰ, ਜੋ ਕਿ ਟੋਕੀਓ ਓਲੰਪਿਕਸ ਦੀ ਗੋਲਡ ਮੈਡਲ ਸੀਗੀ। ਪਿਛਲੀ ਟੋਕੀਓ ਓਲੰਪਿਕਸ ਜਿਹੜੀਆਂ ਹੋਈਆਂ ਸੀਗੀਆਂ, ਉਹਦੀ ਗੋਲਡ ਮੈਡਲਿਸਟ ਸੀਗੀ ਇਹ ਓਕਸਾਨਾ ਲਿਵਿਚ ਯੂਕਰੇਨ ਦੀ, ਉਹਨੂੰ ਹਰਾਇਆ ਰਾਊਂਡ ਆਫ 8 ਦੇ ਵਿੱਚ। ਫਿਰ ਇਹਨੇ ਸੈਮੀਫਾਈਨਲ ਦੇ ਵਿੱਚ ਹਰਾਇਆ ਕਿਊਬਾ ਦੀ ਗੁਜ਼ਮੈਨ ਲੋਪੇਜ਼ ਨੂੰ। ਸੈਮੀਫਾਈਨਲ ਦੇ ਵਿੱਚ ਆਪਣੇ ਗੁਜ਼ਮੈਨ ਲੋਪੇਜ਼ ਨੂੰ ਹਰਾ ਕੇ ਫਾਈਨਲ 'ਚ ਪਹੁੰਚ ਗਈ ਸੀਗੀ Vinesh Phogat। ਤੇ Vinesh Phogat ਨੇ ਇਸ ਤੋਂ ਪਹਿਲਾਂ ਏਸ਼ੀਅਨ ਗੇਮ ਦੀ ਇਹ ਗੋਲਡ ਮੈਡਲਿਸਟ ਆ, ਆਪਣੇ ਇੰਡੀਆ ਲਈ ਇਹਨੇ ਗੋਲਡ ਮੈਡਲ ਜਿੱਤੇ ਏਸ਼ੀਅਨ ਗੇਮਸ ਦੇ ਵਿੱਚ, ਤੇ ਕਾਮਨਵੈਲਥ ਗੇਮਸ ਦੇ ਵਿੱਚ 3 ਵਾਰ ਗੋਲਡ ਮੈਡਲ ਜਿੱਤ ਚੁੱਕੀ ਆ Vinesh Phogat। ਤੇ ਆਹ ਹੁਣ ਓਲੰਪਿਕਸ 'ਚ ਵੀ ਮੈਡਲ ਪੱਕਾ ਸੀ। ਤੇ ਕੀ ਹੋਇਆ, ਤੁਹਾਨੂੰ ਪਤਾ ਹੀ ਆ ਵੀ weight ਦੇ ਵਿੱਚ 100 ਗ੍ਰਾਮ weight ਵਧਣ ਕਾਰਨ ਇਹ ਆਪਣੇ ਇਹਨੂੰ ਕੁੜੀ ਨੂੰ, ਵਿਨੇਸ਼ ਨੂੰ ਡਿਸਕੁਆਲੀਫਾਈ ਕਰਤਾ। ਤੇ ਹੁਣ ਉਹਦੇ ਡਿਸਕੁਆਲੀਫਾਈ ਹੋਣ ਤੋਂ ਪਹਿਲਾਂ ਜੇ ਇਹਦਾ ਮੁਕਾਬਲਾ ਹੋਣਾ ਸੀ ਅਮਰੀਕਾ ਦੀ ਸਾਰਾ ਹਿਲਡਰਬ੍ਰੈਂਡਟ ਨਾਲ, ਉਹਦੇ ਨਾਲ ਇਹਦਾ ਫਾਈਨਲ ਮੁਕਾਬਲਾ ਹੋਣਾ ਸੀ। ਉਹ ਤੋਂ ਜਿੱਤਦੀ ਤਾਂ ਗੋਲਡ ਹੁੰਦਾ, ਉਹ ਤੋਂ ਹਾਰਦੀ ਤਾਂ ਸਿਲਵਰ ਪੱਕਾ ਸੀ। ਪਰ ਹੁਣ ਕੋਈ ਮੈਡਲ ਨਹੀਂ, ਲਾਸਟ ਦੇ ਵਿੱਚ ਇਹਨੂੰ ਡਿਕਲੇਅਰ ਕਰਤਾ ਵਿਦਆਊਟ ਐਨੀ ਰੈਂਕ, ਡਿਸਕੁਆਲੀਫਾਈ ਹੋ ਗਈ। ਹੁਣ ਇਹਦੀ ਜਗ੍ਹਾ ਤੇ ਜਿਹੜੀ ਕੁੜੀ ਇਹ ਤੋਂ ਹਾਰੀ ਸੀ ਸੈਮੀ ਫਾਈਨਲ ਦੇ ਵਿੱਚ, ਕਿਊਬਾ ਦੀ ਗੁਜ਼ਮੈਨ ਲੋਪੇਜ਼, ਉਹ ਫਾਈਨਲ ਖੇਡੂਗੀ। ਮਤਲਬ ਕਿ ਜਿਹੜੀ ਚੌਥੇ ਵਾਲੀ ਤੋਂ ਤੀਜੇ ਤੇ ਹੋ ਗਈ, ਤੀਜੇ ਵਾਲੀ ਦੂਜੇ ਤੇ ਹੋ ਗਈ, ਇਦਾਂ ਹੋ ਗਿਆ। ਇਹਨੂੰ ਲਾਸਟ ਵਿੱਚ ਵਿਦਆਊਟ ਰੈਂਕ ਇਹਨੂੰ ਲਾਸਟ ਤੇ ਚਲੀ ਗਈ ਇਹ ਡਿਸਕੁਆਲੀਫਾਈ ਹੋਣ ਲਈ ਇਹ। ਤੇ ਇਹਦੇ ਸੰਬੰਧ ਦੇ ਵਿੱਚ ਕਹਿੰਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਟਵੀਟ ਕੀਤਾ ਵੀ ਬਹੁਤ ਸਾਨੂੰ ਮਾਣ ਆ ਤੇਰੇ ਤੇ, ਕੋਈ ਗੱਲ ਨਹੀਂ, ਜਿਹੜਾ ਕੋਈ ਹੋ ਗਿਆ ਹੋ ਗਿਆ। ਉਹਨੇ ਪੀਟੀ ਊਸ਼ਾ ਨੂੰ, ਜਿਹੜੀ ਆਪਣੇ ਇੰਡੀਅਨ ਓਲੰਪਿਕ ਐਸੋਸੀਏਸ਼ਨ ਦੀ ਪ੍ਰਧਾਨ ਆ, ਉਹਨੂੰ ਵੀ ਕਿਹਾ ਵੀ ਉਹਨੂੰ ਕੁੜੀ ਨੂੰ ਵੀ ਹੱਲਾਸ਼ੇਰੀ ਦਿਓ, ਕੋਈ ਖਾਸ ਗੱਲ ਨਹੀਂ। ਤੇ ਹੁਣ ਕੱਲ ਕਹਿੰਦੇ ਹਸਪੀਟਲ ਦਾਖਲ ਸੀ, ਡੀਹਾਈਡਰੇਸ਼ਨ ਹੋ ਗਈ ਸੀ। ਯਾਰ ਬਹੁਤ ਵੱਡੀ ਤਪੱਸਿਆ ਹੁੰਦੀ ਆ ਹਨਾ ਇਹਨਾਂ ਖਿਡਾਰੀਆਂ ਦੀ, ਕਿੰਨਾ ਇਹ ਕੁਛ ਕਰਦੇ ਨੇ ਵਿਚਾਰੀ। ਇੱਕ ਪਤਾ ਨਹੀਂ 2 ਦਿਨ ਦਾ ਉਹਨੇ ਕੁਛ ਖਾਧਾ ਸੀ ਵੀ ਨਹੀਂ, ਪੀਤਾ ਨਹੀਂ ਸੀ, ਕਿਉਂਕਿ weight 50 kilogram ਤੋਂ ਥੱਲੇ ਰੱਖਣਾ ਸੀ। ਦੇਖ ਲਓ, ਸੂਈ ਭਰ ਵੀ ਵਜਨ ਨਹੀਂ ਉਹਨਾਂ ਨੇ ਸਾਰਿਆ ਜਦੇ ਡਿਸਕੁਆਲੀਫਾਈ ਕਰਤੀ। ਕੱਲ ਉਹ ਡੀਹਾਈਡਰੇਸ਼ਨ ਦੀ ਵਜ੍ਹਾ ਕਰਕੇ ਹਸਪੀਟਲ ਦੇ ਵਿੱਚ ਉਹਨੂੰ ਦਾਖਲ ਕਰਵਾਇਆ ਸੀਗਾ। ਤੇ ਸਾਰਾ ਦੇਸ਼ ਇਹ ਆਪਣਾ ਇਹ Vinesh Phogat ਦੇ ਨਾਲ ਆ, ਸਾਡੇ ਲਈ ਤਾਂ ਇਹ ਮੈਡਲ ਵਿਜੇਤਾ ਹੀ ਆ, ਪਰ ਕੀ ਕਰੀਏ, ਦੁੱਖਦਾਈ ਖਬਰ ਆ ਜਿਹੜੀ ਪੈਰਿਸ ਤੋਂ ਆਈ ਆ। ਤੇ ਦੂਜੀ ਥੋੜੀ ਜਿਹੀ ਦੁੱਖ ਦੀ ਗੱਲ ਯਾਰ ਜ਼ਿਆਦਾ ਇਹ ਸੀਗੀ ਕਿ ਇੰਡੀਅਨ ਜਿਹੜੀ ਹਾਕੀ ਟੀਮ ਆ ਆਪਣੇ ਹਰਮਨਪ੍ਰੀਤ ਐਂਡ ਕੰਪਨੀ ਦੀ, ਉਹ ਵਿਚਾਰੇ ਨਾ ਸੈਮੀਫਾਈਨਲ ਹਾਰ ਗਏ ਜਰਮਨੀ ਤੋਂ। ਬੜਾ ਵਧੀਆ ਖੇਡੇ, ਹਾਰੇ 2-3 ਤੇ ਨੇ, ਪਰ ਖੇਡੇ ਬਹੁਤ ਸੋਹਣਾ ਨੇ ਜਰਮਨੀ ਦੇ ਖਿਲਾਫ। ਹੁਣ ਭਾਰਤ ਦੀ ਹਾਕੀ ਟੀਮ ਅੱਜ ਬ੍ਰੌਂਜ ਮੈਡਲ ਮੈਚ ਲਈ ਸਪੇਨ ਦੇ ਨਾਲ ਭਿੜੂਗੀ। ਉਹ ਵੀ ਬਹੁਤ ਦੁੱਖ ਦੀ ਖਬਰ ਸੀ। ਚਲੋ ਖੈਰ, ਉੱਥੇ ਲੜ ਕੇ ਤਾਂ ਹਾਰੇ ਨੇ, ਐ ਤੇ ਨਹੀਂ ਹੈਗਾ ਬਿਨਾਂ ਲੜੀ ਹਾਰ ਗਏ। ਇੱਥੇ ਤਾਂ ਯਾਰ Vinesh Phogat ਨੂੰ ਪਹਿਲਾਂ ਹੀ ਡਿਸਕੁਆਲੀਫਾਈ ਕਰਤਾ, ਜਿਹੜਾ ਪੱਕਾ ਮੈਡਲ ਸੀ ਭਾਰਤ ਦਾ, ਉਹ ਵੀ ਯਾਰ ਉੱਦਾਂ ਹੀ ਖੁੱਸ ਗਿਆ ਹਨਾ। ਬਹੁਤ ਦੁੱਖ ਹੋਇਆ ਕੱਲ ਸੁਣ ਕੇ, ਪਰ ਸਾਡੀ ਇਹ ਭਾਰਤ ਦੀ ਧੀ ਆ ਇਹ, ਸਾਨੂੰ ਮਾਣ ਆ Vinesh Phogat ਤੇ, ਅਸੀਂ ਸਾਰੇ Vinesh Phogat ਦੇ ਨਾਲ ਆ ਦੋਸਤੋ। ਤੇ ਇੰਨਾ ਹੀ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ, ਮਿਲਦੇ ਆ ਕੋਈ ਹੋਰ ਵੀਡੀਓ ਦੇ ਵਿੱਚ, ਤੇ ਤਦ ਤੱਕ ਲਈ ਕਰੋ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।